ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਪਦਮ ਸ਼੍ਰੀ ਅਵਾਰਡ, ਬੱਲਾਂ ਵਾਲਾ ਡੇਰਾ ਤੇ ਵੋਟ ਗਣਿਤ, ਇਸ ਵਿਸ਼ੇ ਦੇ ਉੱਤੇ ਅੱਜ ਗੱਲਬਾਤ ਕਰਾਂਗੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ 25 ਜਨਵਰੀ ਨੂੰ ਭਾਰਤ ਸਰਕਾਰ ਨੇ ਬੱਲਾਂ ਵਾਲੇ ਡੇਰੇ ਦੇ ਗੱਦੀ ਨਸ਼ੀਨ ਬਾਬਾ ਨਿਰੰਜਨ ਦਾਸ ਨੂੰ ਪਦਮ ਸ਼੍ਰੀ ਅਵਾਰਡ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ 1 ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੱਲਾਂ ਵਾਲੇ ਡੇਰੇ ਤੇ ਆ ਕੇ ਨਤਮਸਤਕ ਹੋ ਰਹੇ ਨੇ, ਬਾਬਾ ਨਿਰੰਜਨ ਦਾਸ ਦੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ। ਹੁਣ ਇਹ ਸਾਰਾ ਕੁਝ ਕਿਸ ਤਰ੍ਹਾਂ ਵੇਖਿਆ ਜਾ ਰਿਹਾ? ਭਾਜਪਾ ਦੀ ਨਜ਼ਰ ਬੱਲਾਂ ਵਾਲੇ ਦੇ ਜਿਹੜੇ ਸ਼ਰਧਾਲੂ ਨੇ, ਉਹਨਾਂ ਦੀ ਵੋਟ ਦੇ ਉੱਤੇ ਹੈ। ਔਰ ਜਿਵੇਂ ਭਾਜਪਾ ਦੇ ਜਿਹੜੇ ਵੱਡੇ ਆਗੂ ਨੇ, ਪਹਿਲਾਂ ਹੀ ਕਈ ਵਾਰੀ ਕਹਿ ਚੁੱਕੇ ਨੇ ਕਿ ਅਸੀਂ ਇਕੱਲਿਆਂ ਹੀ ਚੋਣ ਲੜਾਂਗੇ, ਐਤਕੀ ਜਿਹੜੀ 2027 ਦੀ ਚੋਣ ਹੈ, ਇਹਦੇ ਵਿੱਚ ਕਿਸੇ ਨਾਲ ਗੱਠਜੋੜ ਨਹੀਂ ਕਰਾਂਗੇ। ਤੇ ਇੱਥੋਂ ਦੇ ਜਿਹੜੇ ਵੱਡੇ ਆਗੂ ਨੇ, ਉਹਨਾਂ ਵੱਲੋਂ ਹਾਈ ਕਮਾਂਡ ਨੂੰ ਜਿਹੜੀ ਸਲਾਹ ਦਿੱਤੀ ਜਾ ਰਹੀ ਹੈ ਕਿ ਬੱਲਾਂ ਵਾਲੇ ਦੇ ਜਿਹੜੇ ਸ਼ਰਧਾਲੂ ਨੇ, ਰਵਿਦਾਸ ਭਾਈਚਾਰਾ, ਉਹ ਵੱਡੀ ਗਿਣਤੀ ਦੇ ਵਿੱਚ ਨੇ ਤੇ ਉਸ ਵੋਟ ਦੇ ਵਿੱਚ ਜਿਹੜਾ ਸੰਨ੍ਹ ਲਾਇਆ ਜਾ ਸਕਦਾ ਹੈ। ਹੁਣ ਤੁਹਾਨੂੰ ਇਹ ਦੱਸ ਦਿਆਂ ਕਿ ਦਲਿਤ ਭਾਈਚਾਰੇ ਦੀ ਜਿਹੜੀ ਵੋਟ ਹੈ, ਉਹਦਾ 26% ਜਿਹੜਾ ਹਿੱਸਾ ਆ, ਉਹ ਰਵਿਦਾਸੀਆ ਭਾਈਚਾਰੇ ਦਾ ਆ। ਜੇਕਰ ਸਭ ਤੋਂ ਵੱਧ ਗਿਣਤੀ ਦੀ ਗੱਲ ਕਰੀਏ, ਸਭ ਤੋਂ ਵੱਧ ਵੋਟਾਂ ਦਲਿਤ ਭਾਈਚਾਰੇ ਦੇ ਵਿੱਚ ਨੇ ਤੇ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਨੇ, 33%। ਮਜ਼੍ਹਬੀ ਸਿੱਖ ਭਾਈਚਾਰੇ ਦੀ ਜਿਹੜੀ ਵੋਟ, ਉਹ 33% ਹੈ, ਪਰ ਮਜ਼੍ਹਬੀ ਸਿੱਖ ਭਾਈਚਾਰਾ ਇੱਕ ਝੰਡੇ ਦੇ ਥੱਲੇ ਇਕੱਠਾ ਨਹੀਂ ਹੈ। ਔਰ ਦੂਜੀ ਗੱਲ ਹੈ, ਮਜ਼੍ਹਬੀ ਸਿੱਖ ਸਿੱਖ ਧਰਮ ਨੂੰ ਮੰਨਦੇ ਨੇ ਤੇ ਜ਼ਿਆਦਾਤਰ ਅਕਾਲੀ ਦਲ ਨਾਲ ਜੁੜੇ ਹੋਏ ਨੇ ਔਰ ਕੁਝ ਹਿੱਸਾ ਕਾਂਗਰਸ ਪਾਰਟੀ ਨਾਲ, ਆਮ ਆਦਮੀ ਪਾਰਟੀ ਨਾਲ ਤੇ ਹੋਰ ਪਾਰਟੀਆਂ ਦੇ ਵਿੱਚ ਵੰਡਿਆ ਹੋਇਆ। ਇਸ ਕਰਕੇ ਉਹਨੂੰ ਟਾਰਗੇਟ ਕਰਨਾ ਇੰਨਾ ਸੌਖਾ ਨਹੀਂ ਸੀ। ਉਹ ਕਿਸੇ ਡੇਰੇ ਦੇ ਨਾਲ ਵੀ ਨਹੀਂ ਜੁੜੇ ਹੋਏ, ਲੇਕਿਨ ਰਵਿਦਾਸੀਆ ਭਾਈਚਾਰਾ ਜਿਹੜਾ ਵੱਡੀ ਗਿਣਤੀ ਦੇ ਵਿੱਚ ਬੱਲਾਂ ਵਾਲੇ ਡੇਰੇ ਦੇ ਨਾਲ ਜੁੜਿਆ ਹੋਇਆ। ਲੇਕਿਨ ਇਹ ਕਹਿਣਾ ਵੀ ਸਹੀ ਨਹੀਂ ਹੋਏਗਾ ਕਿ ਸਾਰੇ ਦੀ ਸਾਰੀ ਵੋਟ ਜਿਹੜੀ ਆ, ਉਹ ਬੱਲਾਂ ਵਾਲੇ ਡੇਰੇ ਦੇ ਕਹਿਣ ਤੇ ਪੈ ਜਾਵੇਗੀ ਜਾਂ ਜਿਹੜੇ ਉਹ ਸ਼ਰਧਾਲੂ ਨੇ, ਸਾਰੇ ਦੀ ਸਾਰੀ ਵੋਟ ਜਿਹੜੀ ਆ, ਉਹ ਭਾਜਪਾ ਨੂੰ ਪਾ ਦੇਣਗੇ। ਹੁਣ ਇੱਥੇ ਬਸਪਾ ਦੇ ਨਾਲ ਵੀ ਰਵਿਦਾਸੀਆ ਭਾਈਚਾਰਾ ਜੁੜਿਆ ਹੋਇਆ, ਵੱਡੀ ਗਿਣਤੀ ਦੇ ਵਿੱਚ ਬਸਪਾ ਦੇ ਨਾਲ ਜੁੜਿਆ ਹੋਇਆ। ਆਮ ਆਦਮੀ ਪਾਰਟੀ ਦੇ ਵਿੱਚ ਇਸ ਸਮੇਂ ਵਿੱਤ ਮੰਤਰੀ ਹੈ ਰਵਿਦਾਸੀਆ ਭਾਈਚਾਰੇ ਦਾ ਹਰਪਾਲ ਸਿੰਘ ਚੀਮਾ। ਇਸ ਕਰਕੇ ਰਵਿਦਾਸੀਆ ਭਾਈਚਾਰਾ ਆਮ ਆਦਮੀ ਪਾਰਟੀ ਨਾਲ ਵੀ ਜੁੜਿਆ ਹੋਇਆ। ਔਰ ਦੂਜੀ ਗੱਲ, ਰਵਿਦਾਸੀਆ ਭਾਈਚਾਰੇ ਦੇ ਵਿੱਚ ਕੁਝ ਹਿੱਸਾ ਕੱਟੜ ਸਿੱਖਾਂ ਦਾ ਵੀ ਹੈ। ਜਿਹੜੇ ਕੱਟੜ ਸਿੱਖ ਨੇ ਰਵਿਦਾਸੀਆ ਭਾਈਚਾਰੇ ਦੇ ਵਿੱਚ, ਉਹ ਬੱਲਾਂ ਵਾਲੇ ਡੇਰੇ ਦੇ ਸ਼ਰਧਾਲੂ ਨਹੀਂ ਨੇ। ਇਸ ਕਰਕੇ ਭਾਜਪਾ ਜੋ ਸੋਚ ਰਹੀ ਹੈ ਕਿ ਰਵਿਦਾਸੀਆ ਭਾਈਚਾਰੇ ਦੀ ਸਾਰੀ ਦੀ ਸਾਰੀ 26% ਵੋਟ ਬੱਲਾਂ ਵਾਲੇ ਡੇਰੇ ਦੇ ਨਾਲ ਜੁੜਨ ਨਾਲ ਮਿਲ ਜਾਵੇਗੀ, ਤਾਂ ਇਹ ਗੱਲ ਗਲਤ ਹੋਏਗੀ। ਭਾਜਪਾ ਵੱਲੋਂ ਸਿਰਸਾ ਵਾਲੇ ਸਾਧ ਦੀ ਡੇਰੇ ਦੇ ਤਰਜ਼ ਤੇ ਹੀ ਇਹ ਕੰਮ ਕੀਤਾ ਜਾ ਰਿਹਾ, ਕਿਉਂਕਿ ਹਰਿਆਣਾ ਦੇ ਵਿੱਚ ਸਿਰਸਾ ਵਾਲੇ ਸਾਧ ਦੀ ਜਿਹੜੀ ਸ਼ਰਧਾਲੂਆਂ ਦੀ ਵੋਟ ਹੈ, ਵੱਡੀ ਗਿਣਤੀ ਦੇ ਵਿੱਚ ਹੈ ਤੇ ਉਹ ਵੱਡੀ ਗਿਣਤੀ ਦੇ ਵਿੱਚ ਪੂਰੀ ਦੀ ਪੂਰੀ ਵੋਟ ਜਿਹੜੀ ਆ, ਉਹ ਭਾਜਪਾ ਨੂੰ ਪਈ ਵੀ ਆ। ਪਰ ਪੰਜਾਬ ਵਿੱਚ ਜਿਹੜਾ ਬੱਲਾਂ ਵਾਲੇ ਦਾ ਡੇਰਾ ਆ, ਉਹ ਇਸ ਤਰ੍ਹਾਂ ਨਹੀਂ ਹੈ। ਇੱਥੇ ਸਿਰਸੇ ਵਾਲੇ ਸਾਧ ਦੇ ਸ਼ਰਧਾਲੂਆਂ ਦੀ ਤਰ੍ਹਾਂ ਨਹੀਂ ਹੈ। ਜਿਵੇਂ ਮੈਂ ਦੱਸ ਕੇ ਹਟਿਆ ਕਿ 26% ਵੋਟ ਜਿਹੜੀ ਸਾਰੀ ਦੀ ਸਾਰੀ ਜਿਹੜੀ ਆ, ਉਹ ਬੱਲਾਂ ਵਾਲੇ ਦੇ ਡੇਰੇ ਦੇ ਨਾਲ ਜੁੜਨ ਨਾਲ ਨਹੀਂ ਪੈਣ ਵਾਲੀ, ਕਿਉਂਕਿ ਕੱਟੜ ਸਿੱਖ, ਬਸਪਾ ਦੀ ਵੋਟ, ਕਾਂਗਰਸ ਦੀ ਵੋਟ ਤੇ ਆਮ ਆਦਮੀ ਪਾਰਟੀ ਦੀ ਵੋਟ ਜਿਹੜੀ ਆ, ਉਹ ਵੀ ਰਵਿਦਾਸੀਆ ਭਾਈਚਾਰੇ ਦੇ ਵਿੱਚ ਕੁਝ ਪੱਕੀ ਵੋਟ ਹੈ ਜਿਹੜੀ, ਜਿਹਨੂੰ ਤੋੜਨਾ ਔਖਾ ਆ। ਅਗਰ ਭਾਜਪਾ ਸੱਚਮੁੱਚ ਚਾਹੁੰਦੀ ਹੈ ਕਿ ਉਹ ਪੰਜਾਬ ਦੇ ਵਿੱਚ ਪੈਰ ਪਸਾਰੇ, ਤਾਂ ਉਹਨੂੰ ਡੇਰਿਆਂ ਨਾਲ ਜੁੜਨ ਦੀ ਬਜਾਏ ਪੰਜਾਬ ਦੇ ਜਿਹੜੇ ਮਸਲੇ ਨੇ, ਉਹ ਹੱਲ ਕਰਨੇ ਚਾਹੀਦੇ ਨੇ। ਪੰਜਾਬ ਦੇ ਲੋਕਾਂ ਦਾ ਮਨ ਜਿੱਤਣਾ ਚਾਹੀਦਾ ਆ। ਬੰਦੀ ਸਿੰਘਾਂ ਨੂੰ ਰਿਹਾ ਕਰ ਦੇਣ, ਕਿਸਾਨਾਂ ਦੇ ਮਸਲੇ ਹੱਲ ਕਰ ਦਿੱਤੇ ਜਾਣ, ਚੰਡੀਗੜ੍ਹ ਪੰਜਾਬ ਨੂੰ ਦੇ ਦਿੱਤਾ ਜਾਵੇ, ਪਾਣੀਆਂ ਦਾ ਮਸਲਾ ਹੱਲ ਕਰ ਦਿੱਤਾ ਜਾਵੇ ਤੇ ਹੋਰ ਜਿਹੜੇ ਲਟਕਦੇ ਮਸਲੇ ਨੇ, ਜਿਹਦੇ ਕਰਕੇ ਲੋਕ ਅੰਦੋਲਨ ਕਰਦੇ ਆ ਰਹੇ ਨੇ, ਜਦੋਜਹਿਦ ਕਰਦੇ ਆ ਰਹੇ ਨੇ, ਉਹ ਮਸਲੇ ਹੱਲ ਕਰ ਦਿੱਤੇ ਜਾਣ ਤਾਂ ਜਿਹੜੇ ਪੰਜਾਬ ਦੇ ਲੋਕ ਨੇ, ਉਹ ਭਾਜਪਾ ਨਾਲ ਜੁੜ ਸਕਦੇ ਨੇ। ਲੇਕਿਨ ਭਾਜਪਾ ਵੱਲੋਂ ਡੇਰਾਵਾਦ ਦੀ ਜਿਹੜੀ ਰਾਜਨੀਤੀ ਹੈ, ਉਹ ਪੰਜਾਬ ਵਿੱਚ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਾਇਦ ਉਹ ਇੰਨੀ ਕਾਮਯਾਬ ਨਹੀਂ ਹੋਣੀ ਜਿੰਨੀ ਹਰਿਆਣੇ ਦੇ ਵਿੱਚ ਹੋਈ ਸੀ। ਹਾਂ, ਇੱਕ ਹੋਰ ਜਿਹੜਾ ਰਸਤਾ ਹੈ ਭਾਜਪਾ ਦੇ ਕੋਲ, ਇਹਦੇ ਨਾਲ ਨਾਲ, ਮਸਲੇ ਹੱਲ ਕਰਨ ਦੇ ਨਾਲ ਨਾਲ ਮੁੜ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ ਹੈ। ਕੱਲਾ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਹੀ ਕਾਫੀ ਨਹੀਂ ਹੈ, ਮਸਲੇ ਹੱਲ ਕਰਨੇ ਪੈਣਗੇ। ਔਰ ਅਕਾਲੀ ਦਲ ਦੀ ਜਿਹੜੀ ਗੱਠਜੋੜ ਦੇ ਨਾਲ ਵੋਟ ਪਵੇਗੀ, ਉਹਦੇ ਨਾਲ ਭਾਜਪਾ ਨੂੰ ਕਾਫੀ ਫਾਇਦਾ ਹੋ ਸਕਦਾ ਆ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਡੇਰਾਵਾਦ ਦੀ ਰਾਜਨੀਤੀ ਹੈ, ਉਹ ਇੱਥੇ ਕਾਮਯਾਬ ਹੁੰਦੀ ਨਜ਼ਰ ਨਹੀਂ ਆਉਂਦੀ। ਇਸ ਕਰਕੇ ਭਾਜਪਾ ਨੂੰ ਪੰਜਾਬ ਦੇ ਲੋਕਾਂ ਦੇ ਦਿਲ ਜਿੱਤਣੇ ਪੈਣਗੇ। ਅਗਰ ਉਹ ਮਸਲੇ ਹੱਲ ਕਰਕੇ ਲੋਕਾਂ ਦੇ ਦਿਲ ਜਿੱਤ ਲੈਂਦੀ ਆ, ਤਾਂ ਉਹਦੇ ਜਿਹੜੇ ਪੈਰ ਨੇ ਪੰਜਾਬ ਦੇ ਵਿੱਚ ਜੰਮ ਸਕਦੇ ਨੇ, ਉਹਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲੱਗ ਸਕਦੀਆਂ ਨੇ। ਦੋਸਤੋ, ਇਸ ਮੁੱਦੇ ਦੇ ਉੱਤੇ ਤੁਸੀਂ ਕੀ ਰਾਏ ਰੱਖਦੇ ਹੋ? ਆਪਣੀ ਰਾਏ ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ, ਸਾਡੇ Facebook page ਤੇ ਜਾ ਕੇ ਜ਼ਰੂਰ ਦੇਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਵੀ ਜ਼ਰੂਰ ਕਰਨਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।